ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਨਹੀਂ ਸਹੇਂਗੇ, ਨਹੀਂ ਸਹੇਂਗੇ, ਨਹੀਂ ਸਹੇਂਗੇ। ਭੀਮ ਆਰਮੀ ਜਿੰਦਾਬਾਦ! ਭੀਮ ਆਰਮੀ ਜਿੰਦਾਬਾਦ! ਭੀਮ ਆਰਮੀ ਜਿੰਦਾਬਾਦ! ਜੈ ਭੀਮ, ਜੈ ਭੀਮ, ਜੈ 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 ਭੀਮ! ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ। ਨਹੀਂ ਸਹੇਂਗੇ, ਨਹੀਂ ਸਹੇਂਗੇ, ਨਹੀਂ ਸਹੇਂਗੇ।
ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ PUNJAB JK NEWS, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਇਸ ਸਮੇਂ ਅਸੀਂ ਫਤਿਹਪੁਰ ਚੌਂਕ ਦੇ ਵਿੱਚ ਖੜ੍ਹੇ ਹਾਂ, ਜਿੱਥੇ ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿ ਬਾਬਾ ਸਾਹਿਬ ਅੰਬੇਡਕਰ ਦੀ ਬੇਅਦਬੀ ਨੂੰ ਲੈ ਕੇ ਜਿਹੜਾ ਆ ਮਾਹੌਲ ਜਿਹੜਾ ਭਖਿਆ ਹੋਇਆ ਹੈ। ਜਿੱਥੇ ਇਹ ਗੱਲ ਕਰੀਏ, ਜਥੇਬੰਦੀਆਂ ਜਿਹੜੀਆਂ ਇੱਥੇ ਪਹੁੰਚੀਆਂ ਹਨ, ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀਆਂ ਅਲੱਗ-ਅਲੱਗ ਜਥੇਬੰਦੀਆਂ ਜਿਹੜੀਆਂ ਇੱਥੇ ਪਹੁੰਚ ਕੇ ਜਿਹੜਾ ਆ ਰੋਸ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਹਨ। ਦੱਸ ਦਈਏ ਕਿ ਇਹ ਜਿਹੜਾ ਫਤਿਹਪੁਰ ਹੈਗਾ, ਇੱਥੇ ਇੱਕ ਵੋਟ ਨੂੰ ਪਾੜ ਕੇ ਜਿਹੜਾ ਇੱਕ ਨਾਲੇ ਦੇ ਵਿੱਚ ਸੁੱਟਣ ਦਾ ਮਾਮਲਾ ਸਾਹਮਣੇ ਆਇਆ, ਜਿੱਥੋਂ ਇਹ ਮਾਹੌਲ ਭਖਿਆ ਹੈਗਾ। ਇਹਨਾਂ ਵੱਲੋਂ ਸੀਸੀਟੀਵੀ ਫੁਟੇਜ ਜਿਹੜੀ ਹੈ ਕੱਢ ਕੇ ਜਿਹੜੀ ਹੈ ਥਾਣੇ ਦੇ ਵਿੱਚ ਦੇ ਕੇ ਜਿਹੜਾ ਆ ਮਾਮਲਾ ਦਰਜ ਕਰਵਾਇਆ ਗਿਆ ਹੈ। ਉੱਥੇ ਹੀ ਇਹਨਾਂ ਲੋਕਾਂ ਵਿੱਚ ਜੋਸ਼ ਵੀ ਹੈਗਾ, ਰੋਸ ਵੀ ਹੈਗਾ ਤੇ ਪ੍ਰਦਰਸ਼ਨ ਵੀ ਜਿਹੜਾ ਇਹਨਾਂ ਨੇ ਕੀਤਾ ਹੈਗਾ ਖੁੱਲ੍ਹ ਕੇ ਜਿਹੜਾ ਹੈ। ਉੱਥੇ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਆ ਇਹ ਇਸ ਤੇ ਜਿਹੜੀ ਬਣਦੀ ਕਾਰਵਾਈ ਕਰਕੇ ਜਿਹੜਾ ਆ ਗਿਆ ਹੈਗਾ। ਇਸੇ ਸੰਬੰਧੀ ਇਹਨਾਂ ਨਾਲ ਗੱਲਬਾਤ ਕਰਾਂਗੇ, ਕੀ ਕਹਿਣਾ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
Bhim army Bharat Ekta mission Gurdaspur.
Balwinder ਜੀ, ਰੋਸ਼ ਕੀਤਾ ਜਾ ਰਿਹਾ ਜਿਹੜਾ ਫਤਿਹਪੁਰ ਦੇ ਵਿੱਚ, ਕੀ ਗੱਲ ਹੈਗੀ ਹੈ?
ਜੀ ਅੱਜ ਫਤਿਹਪੁਰ ਇਲਾਕਾ ਨਰੋਟ ਦੇ ਵਿੱਚ ਜੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਛੋਟਾ ਜਿਹਾ ਪ੍ਰੋਟੈਸਟ ਕੀਤਾ ਗਿਆ, ਇਹ ਮੌਕੇ ਦੇ ਮੁਤਾਬਿਕ ਕੀਤਾ ਗਿਆ ਕਿਉਂਕਿ ਸਾਨੂੰ ਜਸਟ ਇੱਕ ਖਬਰ ਮਿਲੀ ਸੀ ਕਿ ਭੀਮ ਆਰਮੀ ਭਾਰਤ ਏਕਤਾ ਮਿਸ਼ਨ ਦੇ ਕ੍ਰਾਂਤੀਕਾਰੀ ਸਾਥੀਆਂ ਨੂੰ ਕਿ ਬਾਬਾ ਸਾਹਿਬ ਦੇ ਸਟੈਚੂ, ਜੋ ਬਾਬਾ ਸਾਹਿਬ ਦੀ ਪ੍ਰਤਿਮਾ ਲੱਗੀ ਹੋਈ ਹੈ, ਉਹ ਬੈਨਰ ਲਗਾਏ ਗਏ ਸੀ ਫਤਿਹਪੁਰ ਦੇ ਵਿੱਚ ਕਿ ਸ਼ਰਾਰਤੀ ਅਨਸਰਾਂ ਦੁਆਰਾ ਜੋ ਫਾੜ ਦਿੱਤੇ ਗਏ ਔਰ ਸੁੱਟ ਦਿੱਤੇ ਗਏ। ਮੌਕੇ ਤੇ ਕੋਈ ਜੋ ਖਬਰ ਮਿਲੀ, ਖਬਰ ਦੇ ਮੁਤਾਬਿਕ ਕ੍ਰਾਂਤੀਕਾਰੀ ਸਾਥੀ ਜਿੰਨੇ ਵੀ ਪਹੁੰਚੇ ਨੇ, ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਮੈਂ ਉਹਨਾਂ ਸਾਰੇ ਸਾਥੀਆਂ ਦਾ ਵੀ ਧੰਨਵਾਦ ਕਰਦਾ ਔਰ ਦੂਸਰਾ ਸ਼ਾਸਨ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਕਿ ਸ਼ਾਸਨ ਪ੍ਰਸ਼ਾਸਨ ਨੇ ਮੌਕੇ ਤੇ ਜੋ ਵੀ ਕਾਰਵਾਈ ਕੀਤੀ, ਉਹਨਾਂ ਨੇ ਮੌਕੇ ਤੇ ਬਣਦੀਆਂ ਧਾਰਾਵਾਂ ਦੇ ਮੁਤਾਬਿਕ ਪਰਚਾ ਕੱਟ ਦਿੱਤਾ ਗਿਆ। ਸ਼ਾਸਨ ਪ੍ਰਸ਼ਾਸਨ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਔਰ ਨਾਲ ਹੀ ਨਾਲ ਪੂਰੇ ਸਮਾਜ ਨੂੰ ਔਰ ਪੂਰੇ ਉਸ ਸ਼ਰਾਰਤੀ ਅਨਸਰਾਂ ਨੂੰ ਜੋ ਮਨੁਵਾਦੀ, ਬ੍ਰਾਹਮਣਵਾਦੀ, ਵਿਪਰਵਾਦੀ ਸੋਚ ਦੁਆਰਾ ਜੋ ਇਹ ਲੋਕ ਸ਼ਰਾਰਤੀ ਅਨਸਰ ਬਾਰ-ਬਾਰ ਬਾਬਾ ਸਾਹਿਬ ਤੇ ਵਾਰ ਕਰਦੇ ਨੇ, ਬਾਬਾ ਸਾਹਿਬ ਦੇ ਸਟੈਚੂ ਤੇ ਵਾਰ ਕਰਦੇ ਨੇ ਔਰ ਬਾਬਾ ਸਾਹਿਬ ਦੇ ਜੋ ਪੋਸਟਰ ਬਣੇ ਨੇ ਉਹਨਾਂ ਤੇ ਵਾਰ ਕਰਦੇ ਨੇ, ਸਰੇਆਮ ਉਹਨਾਂ ਨੂੰ ਚੈਲੰਜ ਹੈ। ਇਹ ਬਹੁਜਨ ਸਮਾਜ ਦੇ ਲੋਕ ਜਾਗ ਚੁੱਕੇ ਨੇ। ਅੱਜ ਤੋਂ ਬਾਅਦ ਅਗਰ ਫਿਰ ਇਹ ਦਰਦਨਾਕ ਘਟਨਾ ਇੱਦਾਂ ਦੀਆਂ ਕੋਈ ਸਾਡੇ ਮਾਨ ਸਨਮਾਨ ਸਵਾਭਿਮਾਨ ਨੂੰ ਠੇਸ ਪਹੁੰਚਾਉਣ ਦੀ ਕੰਮ ਕਰਦਾ, ਸਰੇਆਮ ਭੀਮ ਆਰਮੀ ਚੈਲੰਜ ਕਰਦੀ ਹੈ ਸ਼ਾਸਨ ਔਰ ਪ੍ਰਸ਼ਾਸਨ ਨੂੰ। ਅਗਰ ਇਹ ਘਟਨਾਵਾਂ ਨਾ ਰੁਕੀਆਂ, ਕਿਸੇ ਵੀ ਲੈਵਲ ਤੱਕ ਬਹੁਜਨ ਸਮਾਜ ਔਰ ਭੀਮ ਆਰਮੀ ਨੂੰ ਗੁਜ਼ਰਨਾ ਪਿਆ ਤਾਂ ਗੁਜ਼ਰਾਂਗੇ। अगर भीमा कोरेगांव की तरह इन लोगों के साथ टक्कर लेनी पड़ी तो हम लेंगे। ये सरेआम चैलेंज है हमारा पूरे बहुजन समाज का इन लोगों के लिए, मनुवादी, विप्रवादी, ब्राह्मणवादी सोच के लिए और जाति हंकारे लोगों के लिए कि भीम आर्मी मौजूदा पूरे भारत में स्टैंड हो चुकी है।
आज तुम्हें समझना होगा कि भीम आर्मी ताकत क्या चीज़ है। अगर आप नहीं सुधरेंगे तो फिर हमारा झंडा और डंडा मजबूत है और फिर हम अपना फैसला खुद करना जानते हैं। जय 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 भीम!
ਜੈ ਭੀਮ, ਜੈ ਭੀਮ!
जय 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 भीम!
ਜੈ ਭੀਮ, ਜੈ ਭੀਮ!
भीम आर्मी जिंदाबाद!
ਜਿੰਦਾਬਾਦ, ਜਿੰਦਾਬਾਦ!
बहुजन समाज एकता जिंदाबाद!
ਜਿੰਦਾਬਾਦ, ਜਿੰਦਾਬਾਦ!
बहुजन समाज एकता जिंदाबाद!
ਮੈਂ ਸਾਗਰ ਬੈਂਸ, ਭੀਮ ਆਰਮੀ, ਜ਼ਿਲ੍ਹਾ ਪਠਾਨਕੋਟ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਪ੍ਰੋਟੈਸਟ ਕੀਤਾ ਜਾ ਰਿਹਾ, ਕਹਿੰਦੇ ਬੇਅਦਬੀ ਕੀਤੀ ਗਈ ਹੈ ਬਾਬਾ ਸਾਹਿਬ ਦੇ ਪੋਸਟਰ ਦੇ ਨਾਲ ਫਤਿਹਪੁਰ ਦੇ ਵਿੱਚ।
ਦੇਖੀਏ, 14 ਅਪ੍ਰੈਲ ਨੂੰ ਬਾਬਾ ਸਾਹਿਬ ਦੀ ਜਯੰਤੀ ਹੁੰਦੀ ਹੈ ਤੇ ਉਸ ਜਯੰਤੀ ਦੇ ਉਪਲਕਸ਼ ਦੇ ਵਿੱਚ ਜਿਹੜੇ ਸ਼ਰਾਰਤੀ ਤੱਤਵ ਹੈ, ਉਹਨਾਂ ਵੱਲੋਂ ਬਾਬਾ ਸਾਹਿਬ ਦੇ ਪੋਸਟਰ ਦੇ ਉੱਤੇ ਜਿਹੜੀ ਬੇਅਦਬੀ ਕੀਤੀ ਹੈ, ਉਹ ਕਤਈ ਬਰਦਾਸ਼ਤ ਨਹੀਂ ਕੀਤੀ ਜਾਏਗੀ। 14 ਤੋਂ ਲੈ ਕੇ 15, ਅੱਜ 16 ਤਰੀਕ ਹੋ ਗਈ ਹੈ ਤੇ ਕੱਲ ਸ਼ਾਮੀ ਜਾ ਕੇ ਪੁਲਿਸ ਨੇ ਉਸ ਬੰਦਿਆਂ ਨੂੰ ਅਰੈਸਟ ਕੀਤਾ ਹੈ। ਤੇ ਅਸੀਂ ਸਾਫ਼ ਤੇ ਸਾਫ਼ ਇੱਕ ਪੂਰੇ ਪੰਜਾਬ ਨੂੰ, ਪੂਰੇ ਭਾਰਤ ਦੇਸ਼ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜਿਹੜੀ ਬਾਬਾ ਸਾਹਿਬ ਦੇ ਨਾਲ ਉਹਦੀ ਜਿਹੜੇ ਪੋਸਟਰ ਹੈ, ਉਹਨਾਂ ਦੀ ਜਿਹੜੇ ਸਟੈਚੂ ਹੈ, ਉਹਨਾਂ ਦੀ ਜਿਹੜੀ ਬੇਅਦਬੀ ਕਰ ਰਹੇ ਹੈ, ਇਹ ਕਰਨਾ ਜਾਂ ਬੰਦ ਕਰ ਦਿਓ। ਤੇ ਪਲੱਸ ਇੱਕ ਇਹ ਵੀ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਇਸ ਬੇਅਦਬੀ ਦੇ ਉੱਤੇ ਜਿਹੜੇ ਇਨਸਾਨ ਤਿਆਰ ਕਰ ਰਹੇ ਹੈ, ਜਿਹੜਾ ਮਾਨਸਿਕ ਤੌਰ ਦੇ ਉੱਤੇ ਲੋਕਾਂ ਨੂੰ ਤਿਆਰ ਕਰਕੇ ਇਹ ਮੋਹਰਾ ਬਣਾ ਕੇ ਇੱਕ ਬੇਅਦਬੀਆਂ ਕਰਵਾ ਰਹੇ ਹੈ, ਉਸ ਬੰਦਿਆਂ ਦੀ ਇੱਕ ਪਹਿਚਾਣ ਕੀਤੀ ਜਾਵੇ, ਉਸ ਗਰੁੱਪ ਦਾ ਜਿਹੜਾ ਪਤਾ ਲਗਾਇਆ ਜਾਏ, ਉਹ ਪਤਾ ਲਗਾ ਕੇ ਉਹ ਅਸੀਂ ਚਾਹੁੰਦੇ ਕਿ ਭੀਮ ਆਰਮੀ ਦੇ ਹਵਾਲੇ ਕੀਤਾ ਜਾਏ। ਉਹਦਾ ਫੈਸਲਾ ਭੀਮ ਆਰਮੀ ਕਰੇਗੀ, ਕਿਉਂਕਿ ਇਹ ਜਿਹੜੀ ਬਰਦਾਸ਼ਤ ਤੋਂ ਹੱਦ ਤੋਂ ਵੱਧ ਹੋ ਗਈ ਹੈ। ਪੰਜਾਬ ਦੇ ਵਿੱਚ ਚਾਰ ਬੇਅਦਬੀਆਂ ਸਟੈਚੂ ਨਾਲ ਕੀਤੀ ਹੈ, ਅੱਜ ਇੱਥੇ ਫਤਿਹਪੁਰ ਦੇ ਵਿੱਚ ਜਿਹੜੀ ਇਹ ਬੇਅਦਬੀ ਪੋਸਟਰ ਨਾਲ ਕੀਤੀ ਹੈ, ਇਹ ਕਦੇ ਵੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਸਾਡਾ ਡੰਡਾ ਤੇ ਝੰਡਾ ਮਜ਼ਬੂਤ ਹੈ ਤੇ ਜਿਹੜਾ ਬੇਅਦਬੀ ਕਰੇਗਾ, ਉਹਦੀ ਲੱਤਾਂ ਵੀ ਭੰਨਾਂਗੇ ਤੇ ਉਹਦੀ ਬਾਹਾਂ ਵੀ ਤੋੜਾਂਗੇ। ਜੈ ਭੀਮ, ਜੈ ਭਾਰਤ।
ਸੋਮਰਾ ਜੀ, ਐਜੀਟੇਸ਼ਨ ਕੀਤਾ ਜਾ ਰਿਹਾ, ਪ੍ਰੋਟੈਸਟ ਫਤਿਹਪੁਰ ਦੇ ਵਿੱਚ, ਕੀ ਕਾਰਨ ਹੈਗਾ?
ਮੈਂ ਦੱਸਣਾ ਚਾਹੁੰਦਾ ਹਾਂ ਕਿ ਜਿਸ ਤਰ੍ਹਾਂ ਹਾਲ ਹੀ 14 ਅਪ੍ਰੈਲ ਨੂੰ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਜਨਮ ਦਿਨ ਪੂਰੇ ਵਿਸ਼ਵ ਭਰ ਦੇ ਵਿੱਚ ਮਨਾਇਆ ਗਿਆ ਔਰ ਇਸੇ ਕੜੀ ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਨਰੋਟ ਜੈਮਲ ਸਿੰਘ ਵਿੱਚ ਵੀ ਸਰਕਾਰ ਦੀ ਤਰਫੋਂ ਇੱਕ ਪ੍ਰੋਗਰਾਮ ਰੱਖਿਆ ਗਿਆ ਸੀ। ਉਹਦੇ ਸਬੰਧ ਦੇ ਵਿੱਚ ਸਾਡੇ ਆਦਰਨੀय ਮੰਤਰੀ ਕਟਾਰੂਚੱਕ ਜੀ ਨੇ ਆਪਣੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਹੋਰਡਿੰਗ ਸਾਰੇ ਇਲਾਕੇ ਦੇ ਵਿੱਚ ਲਗਵਾਏ ਹੋਏ ਸੀ ਔਰ ਇੱਕ ਹੋਰਡਿੰਗ ਜਿੱਥੇ ਅਸੀਂ ਖੜ੍ਹੇ ਹਾਂ, ਇਹਦੇ ਪਿੱਛੇ ਦੀਵਾਰ ਦੇ ਉੱਤੇ ਵੀ ਲੱਗਿਆ ਹੋਇਆ ਸੀ। 14 ਤਰੀਕ ਲਗਭਗ 6:26 ਮਿੰਟ ਤੇ ਗਲਤ ਅਨਸਰਾਂ ਨੇ ਉਸ ਹੋਰਡਿੰਗ ਨੂੰ ਪੁੱਟ ਕੇ, ਤੋੜ ਕੇ, ਉਸ ਦੀ ਬੇਅਦਬੀ ਕਰਕੇ ਪਿੱਛੇ ਗੰਦੇ ਨਾਲੇ ਦੇ ਵਿੱਚ ਸੁੱਟ ਦਿੱਤਾ। ਔਰ ਜਿਸ ਤਰ੍ਹਾਂ ਹੀ ਇੱਥੇ ਪਤਾ ਲੱਗਾ, ਕੱਲ 15 ਤਰੀਕ ਨੂੰ ਪਤਾ ਲੱਗਾ, ਤੇ ਇਹ ਸਾਡੇ ਸਾਥੀਆਂ ਨੇ ਇਸ ਦੀ ਇਤਲਾਹ ਜੋ ਹੈ ਪੁਲਿਸ ਨੂੰ ਦਿੱਤੀ। ਪੁਲਿਸ ਨੇ ਤੁਰੰਤ ਆ ਕੇ ਕਾਰਵਾਈ ਕੀਤੀ ਔਰ ਜਿਸ ਤਰ੍ਹਾਂ ਹੀ ਇਹ ਸੀਸੀਟੀਵੀ ਕੈਮਰੇ ਦੇ ਵਿੱਚ ਖੰਗਾਲਿਆ, ਉਹਦੇ ਵਿੱਚ ਜੋ ਵਿਅਕਤੀ ਪਾਏ ਗਏ, ਉਹਨਾਂ ਨੂੰ ਜੋ ਹੈ ਪੁਲਿਸ ਨੇ ਹਿਰਾਸਤ ਵਿੱਚ ਲਿਆ ਔਰ ਉਹਨਾਂ ਦੇ ਤਹਿਤ FIR ਵੀ ਜੋ ਹੈ ਉਹ ਕੀਤੀ ਗਈ ਹੈ।
ਸਮਾਜ ਨੂੰ ਕੀ ਮੈਸੇਜ ਦੇਣਾ ਜਦੋਂ ਆਏ ਦਿਨ ਇਹੋ ਜਿਹੀਆਂ ਘਟਨਾ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ?
ਇਹ ਇਸ ਤਰ੍ਹਾਂ ਦੀਆਂ ਘਟਨਾਵਾਂ ਜੋ ਹੈ ਸਾਡਾ ਪੂਰਾ ਸਮਾਜ, ਜਿਸ ਤਰ੍ਹਾਂ ਕਿ ਅੱਜ ਸਾਡੀਆਂ ਸਾਰੀਆਂ ਹੀ ਭੀਮ ਆਰਮੀ, BSP, ASP ਔਰ ਜਿੰਨੇ ਵੀ ਅੰਬੇਡਕਰਵਾਦੀ ਸੰਗਠਨ ਹੈ, ਉਹ ਅੱਜ ਇੱਥੇ ਬੜੇ ਹੀ ਆਕਰੋਸ਼ ਦੇ ਵਿੱਚ ਅੱਜ ਇਕੱਠੇ ਹੋਏ ਹਨ। ਔਰ ਸਾਡਾ ਇਹੀ ਹੈ ਕਿ ਅਸੀਂ ਇਸ ਅਪਮਾਨ ਨੂੰ ਨਹੀਂ ਸਹਿਣ ਕਰ ਸਕਦੇ, ਕਿਉਂਕਿ ਜਦੋਂ ਕਾਰਵਾਈ ਪੁਲਿਸ ਤੱਕ ਪਹੁੰਚਦੀ ਹੈ, ਫਿਰ ਅੱਗੇ ਇਸ ਤਰ੍ਹਾਂ ਦੇ ਮੰਦਬੁੱਧੀ ਵਿਅਕਤੀ ਜੋ ਹੈ ਪੇਸ਼ ਕੀਤੇ ਜਾਂਦੇ ਹਨ। ਉਹ ਕਹਿੰਦੇ ਹਨ ਕਿ ਇਹ ਪਾਗਲ ਹਨ। ਅਗਰ ਉਹ ਪਾਗਲ ਹਨ ਤੇ ਵਿਸ਼ੇਸ਼ ਕਰਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਹੋਰਡਿੰਗ ਔਰ ਮੂਰਤੀਆਂ ਦੇ ਉੱਤੇ ਕਿਉਂ ਟਾਰਗੇਟ ਕੀਤਾ ਜਾਂਦਾ, ਉਹਨਾਂ ਨੂੰ ਕਿਉਂ ਜੋ ਹੈ ਅਪਮਾਨਿਤ ਕੀਤਾ ਜਾਂਦਾ ਹੈ? ਹੋਰ ਵੀ ਬਹੁਤ ਸਾਰੀਆਂ ਇੱਥੇ ਹੋਰਡਿੰਗ ਲੱਗਦੇ ਹਨ, ਮੂਰਤੀਆਂ ਹੁੰਦੀਆਂ ਨੇ, ਉਹਨਾਂ ਨੂੰ ਨੁਕਸਾਨ ਜੋ ਹੈ ਕਿਉਂ ਨਹੀਂ ਪਹੁੰਚਾਇਆ ਜਾਂਦਾ? ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਮਾਨ ਸਨਮਾਨ ਜੋ ਹੈ ਉਹ ਅਸੀਂ ਬੁਲੰਦ ਰੱਖਣਾ ਚਾਹੁੰਦੇ ਹਾਂ ਔਰ ਇਸ ਤਰ੍ਹਾਂ ਦੇ ਜੋ ਗਲਤ ਅਨਸਰ ਹਨ, ਇਹ ਨਾਲ ਹੀ ਨਾਲ ਸਾਡੇ ਭਾਈਚਾਰੇ ਦੇ ਵਿੱਚ ਵੀ ਜੋ ਹੈ ਇੱਕ ਵਖਰੇਵਾਂ ਪੈਦਾ ਕਰਨਾ ਚਾਹੁੰਦੇ ਹਨ। ਅਸੀਂ ਹਰ ਧਰਮ, ਹਰ ਜਾਤੀ, ਹਰ ਗੁਰੂ ਪੀਰ ਪੈਗੰਬਰ ਦਾ ਮਾਨ ਸਨਮਾਨ ਕਰਦੇ ਹਾਂ। ਅਗਰ ਅਸੀਂ ਕਰਦੇ ਹਾਂ ਤੇ ਫਿਰ ਇਹ ਸਾਡੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੋ ਵਿਸ਼ਵ ਰਤਨ ਹਨ, ਉਹਨਾਂ ਦਾ ਮਾਨ ਸਨਮਾਨ ਇਹਨਾਂ ਦੇ ਦਿਲਾਂ ਦੇ ਵਿੱਚ ਕਿਉਂ ਨਹੀਂ ਹੈ? ਇਹ ਚੀਜ਼ ਜੋ ਹੈ ਸਾਡੇ ਸਹਿਣ ਤੋਂ ਬਾਹਰ ਹੈਗੀ ਹੈ ਔਰ ਇਸ ਦੇ ਉੱਤੇ ਅਸੀਂ ਕੜਾ ਜੋ ਹੈ ਵਿਰੋਧ ਕਰਾਂਗੇ ਜਦੋਂ ਤੱਕ ਇਸ ਤਰ੍ਹਾਂ ਦੇ ਅਨਸਰ ਜੋ ਹੈ ਉਹ ਨਹੀਂ ਫੜੇ ਜਾਂਦੇ।
ਬਾਬਾ ਸਾਹਿਬ ਜਿਹੜੇ ਅੰਬੇਡਕਰ ਜੀ ਹੈਗੇ ਆ, ਉਹਨਾਂ ਦੀ ਪੋਸਟਰ ਫਾੜੇ ਗਏ ਨੇ ਫਤਿਹਪੁਰ ਏਰੀਏ ਦੇ ਵਿੱਚ। ਕਾਰਵਾਈ ਤੁਹਾਡੇ ਧਿਆਨ 'ਚ ਵੀ ਹੈਗੀ, ਕੀ ਮਾਮਲਾ ਹੈ?
ਇਹ ਸਰ ਬਾਬਾ ਅੰਬੇਦਕਰ ਸਾਹਿਬ ਦਾ ਇੱਕ ਪੋਸਟਰ ਹੋਰਡਿੰਗ ਸੀਗਾ। ਇਹ ਇੱਥੇ ਦੁਕਾਨਦਾਰ ਦੇ ਦੀਵਾਰ ਤੇ ਲੱਗਾ ਹੋਇਆ ਸੀ, ਜਿਸ ਨੂੰ ਕੁਝ ਸ਼ਰਾਰਤੀ ਅਨਸਰਾਂ ਨੇ ਭੰਨ ਤੋੜ ਕੇ ਮਗਰ ਗੰਦੇ ਨਾਲੇ ਦੇ ਵਿੱਚ ਸੁੱਟਤਾ ਸੀ, ਜਿਸ ਦੇ ਅਨੁਸਾਰ ਜਿਹੜੀ ਇਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਗਈ ਹੈ, FIR ਦਰਜ ਕਰਤੀ ਗਈ ਹੈ।
ਬੰਦੇ ਵੀ ਕੋਈ ਅਰੈਸਟ ਕੀਤੇ ਗਏ?
ਇੱਕ ਬੰਦਾ ਅਰੈਸਟ ਕਰ ਲਿਆ ਤੇ ਦੂਜਾ ਅਰੈਸਟ ਹੋ ਜਾਏਗਾ ਜੀ।
ਕਹਿੰਦੇ ਕੋਈ CCTV ਵੀ ਸਾਹਮਣੇ ਆਈ?
CCTV footage ਦੇ ਆਧਾਰ ਤੇ ਹੀ ਇਹਨਾਂ ਦੀ ਸ਼ਨਾਖਤ ਕੀਤੀ ਗਈ ਦੋਸ਼ੀਆਂ ਦੀ ਸਰ।